ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
CM ਭਗਵੰਤ ਮਾਨ ਅੱਜ ਤੋਂ 2 ਦਿਨਾਂ ਅਸਾਮ ਦੌਰੇ ਤੇ, ਪਾਰਟੀ ਲਈ ਕਰਨਗੇ ਚੋਣ ਪ੍ਰਚਾਰ। ਭਲਕੇ ਪੰਜਾਬ 'ਚ ਸਰਕਾਰੀ ਛੁੱਟੀ ਦਾ ਐਲਾਨ, ਸਕੂਲ ਕਾਲਜ ਤੇ ਵਪਾਰਕ ਦਾਇਰੇ ਰਹਿਣਗੇ ਬੰਦ। ਸ਼੍ਰੀ ਮੁਕਤਸਰ ਸਾਹਿਬ 'ਚ ਵਾਪਰਿਆ ਦਰਦਨਾਕ ਹਾਦਸਾ, ਤਿੰਨ ਦੀ ਮੌਤ, ਦੋ ਜ਼ਖਮੀ। ਬੇਅਦਬੀ ਕੇਸਾਂ ਦੀ ਜਾਂਚ ਕਰਨ ਵਾਲੇ ਅਫਸਰ ਡੀਜੀਪੀ ਇਕਬਾਲ ਪ੍ਰੀਤ ਸਿੰਘ ਸਹੋਤਾ ਦੀ ਸਿਆਸਤ 'ਚ ਐਂਟਰੀ, ਬੀਜੇਪੀ 'ਚ ਹੋਣਗੇ ਸ਼ਾਮਲ। ਸਕੂਲ ਬੱਸ ਪਲਟਣ ਦੇ ਮਾਮਲੇ 'ਚ ਪ੍ਰਿੰਸੀਪਲ ਸਣੇ ਤਿੰਨ ਕਾਬੂ, ਮਾਨਤਾ ਕੀਤੀ ਰੱਦ। ਦਿੱਲੀ 'ਚ ਰਾਸ਼ਟਰਪਤੀ ਸ਼ਾਸਨ ਲਗਾਉਣ ਦੀ ਸਾਜ਼ਿਸ਼, ਐਲਜੀ ਕੇਂਦਰ ਨੂੰ ਲਿਖ ਰਹੇ ਹਨ ਪੱਤਰ, ਆਤਿਸ਼ੀ ਦਾ ਵੱਡਾ ਦਾਅਵਾ। ਪ੍ਰਿੰਸੀਪਲ ਤੇ ਚੌਕੀਦਾਰ ਤੋਂ ਤੰਗ ਸਕੂਲ ਅਧਿਆਪਕਾਂ ਨੇ ਚੁੱਕਿਆ ਖੌਫਨਾਕ ਕਦਮ, ਤਿੰਨ ਖਿਲਾਫ ਕੇਸ ਦਰਜ। ਸੁਖਬੀਰ ਬਾਦਲ ਦੇ ਬਿਆਨ ਤੇ ਪਰਮਪਾਲ ਕੌਰ ਨੂੰ ਆਇਆ ਗੁੱਸਾ, ਕਿਹਾ ਜੀਐਨਏ ਦਾ ਪੂਰਾ ਰੂਪ ਵੀ ਨਹੀਂ ਪਤਾ ਹੋਵੇਗਾ। ਮੁੱਖ ਮੰਤਰੀ ਮਾਨ ਤੱਕ ਸੇਵਾ ਮੁਕਤੀ ਦਾ ਸੁਨੇਹਾ ਨਹੀਂ ਪਹੁੰਚਿਆ। ਖੰਨਾ ਨੈਸ਼ਨਲ ਹਾਈਵੇ ਤੇ ਲੱਗਾ ਲੰਮਾ ਜਾਮ, ਨਗਰ ਕੌਂਸਲ ਨੇ ਤੋੜੀ ਸੜਕ, ਲੋਕ ਹੋਏ ਪਰੇਸ਼ਾਨ। ਐਨਐਚਏਆਈ ਅਧਿਕਾਰੀ ਨੇ ਕਿਹਾ ਬਿਨਾਂ ਇਜਾਜ਼ਤ ਛੂ ਨਹੀਂ ਸਕਦੇ। ਯੂਪੀ ਦੇ ਕਾਸਗੰਜ ਇਲਾਕੇ 'ਚ ਨਹਿਰ ਤੇ ਨਹਾਉਣ ਗਏ ਦੋਸਤਾਂ ਨਾਲ ਵਾਪਰਿਆ ਹਾਦਸਾ, ਡੁੱਬਣ ਨਾਲ ਚਾਰ ਦੀ ਮੌਤ, ਇੱਕ ਦੀ ਭਾਲ ਜਾਰੀ। ਨਵੀਂ ਜ਼ਮਾਨਤ ਪਟੀਸ਼ਨ ਲੈ ਕੇ ਅਦਾਲਤ ਦੇ ਦਰਵਾਜ਼ੇ ਤੇ ਪਹੁੰਚੇ ਮਨੀਸ਼ ਸਿਸੋਦੀਆ, ਦਿੱਤਾ ਇਹ ਕਾਰਨ, ਜਲਦੀ ਹੋਵੇਗੀ ਸੁਣਵਾਈ। ਜਲਦੀ ਮਿਲੇਗਾ ਪੂਰਨ ਰਾਜ ਦਾ ਦਰਜਾ, ਫਿਲਹਾਲ ਇਹ ਸਿਰਫ ਟ੍ਰੇਲਰ ਸੀ, ਪੀਐਮ ਮੋਦੀ ਨੇ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਦਿੱਤੀ ਗਾਰੰਟੀ। ਹੋਸਟਲ ਦੇ ਕਮਰੇ 'ਚ ਲਟਕਦੀ ਮਿਲੀ ਆਈਆਈਟੀ ਵਿਦਿਆਰਥੀ ਦੀ ਲਾਸ਼, ਸੁਸਾਈਡ ਨੋਟ 'ਚ ਮੌਤ ਲਈ ਖੁਦ ਨੂੰ ਠਹਿਰਾਇਆ ਜ਼ਿੰਮੇਵਾਰ। ਹਾਈ ਕੋਰਟ ਦੀ ਵੱਡੀ ਟਿੱਪਣੀ, ਕਿਹਾ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਸੜਕਾਂ ਜਾਮ ਕਰਨੀਆਂ ਗਲਤ। WhatsApp chat, ਮੁਲਜ਼ਮਾਂ ਦੇ ਬਿਆਨ, ਸਾਡੇ ਕੋਲ ਸਾਰੇ ਸਬੂਤ। ਕੇ ਕਵਿਤਾ ਦੀ ਹਿਰਾਸਤ ਮੰਗਦਿਆਂ ਸੀਬੀਆਈ ਨੇ ਦਿੱਤੀਆਂ ਇਹ ਦਲੀਲਾਂ। ਰਾਮੇਸ਼ਵਰਮ ਕੈਫੇ ਬਲਾਸਟ ਮਾਮਲੇ 'ਚ ਐਨਆਈਏ ਨੂੰ ਮਿਲੀ ਵੱਡੀ ਸਫਲਤਾ, ਮੁੱਖ ਸਾਜ਼ਿਸ਼ਕਰਤਾ ਤੇ ਧਮਾਕਾ ਕਰਨ ਵਾਲਾ ਗ੍ਰਿਫਤਾਰ। ਸੰਜੇ ਸਿੰਘ ਨੂੰ ਬੇਲ, ਫਿਰ ਕੇਜਰੀਵਾਲ ਨੂੰ ਕਿਉਂ ਜੇਲ੍ਹ? ਵਾਸ਼ਿੰਗ ਮਸ਼ੀਨ ਦੇ ਦੋਸ਼ਾਂ ਦਾ ਵੀ ਰਾਜਨਾਥ ਨੇ ਦਿੱਤਾ ਜਵਾਬ। ਜੁਪੀਟਰ ਦੇ ਚੰਦ ਯੂਰੋਪਾ ਤੇ ਜੀਵਨ ਦੀ ਖੋਜ ਕਰੇਗਾ ਨਾਸਾ, ਅਕਤੂਬਰ 'ਚ ਉਡਾਨ ਭਰੇਗਾ ਕਲੀਪਰ ਪੁਲਾੜਯਾਨ। ਈਰਾਨ ਦੇ ਹਮਲੇ ਨੂੰ ਰੋਕਣ ਲਈ ਅਮਰੀਕਾ ਤੋਂ ਮੰਗੀ ਮਦਦ, ਵਿਦੇਸ਼ ਮੰਤਰੀ ਨੇ ਚੀਨ ਸਾਊਦੀ ਨੂੰ ਫੋਨ ਕੀਤਾ, ਕਿਹਾ ਵਿਵਾਦ ਵਧਾਉਣਾ ਕਿਸੇ ਦੇ ਹਿੱਤ 'ਚ ਨਹੀਂ। ਸੂਰਿਆ ਕੁਮਾਰ ਨੇ 17 ਗੇਂਦਾਂ ਤੇ ਅਰਧ ਸੈਂਕੜਾ ਲਗਾਇਆ। ਬੁਮਰਾਹ ਨੇ ਆਰਸੀਬੀ ਦੇ ਖਿਲਾਫ ਸਭ ਤੋਂ ਵਧੀਆ ਗੇਂਦਬਾਜ਼ੀ ਕੀਤੀ, ਮੈਕਸਵੈਲ ਦੀ 17ਵੀਂ ਡੱਕ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.